ਅਤੇ ਅਕਾਲ ਤਖਤ ਸਾਹਿਬ ਦੇ ਪ੍ਰਭੂ ਸਤਾਲੀ ਸ਼ਹੀਦ ਹੋਏ ਸ਼ਹੀਦ ਬਾਬਾ ਕਰਬਖ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਮਜੂਦਾ ਸੰਘਰਸ਼ ਮੰਜਲੇ ਕਾਲਿਸਤਾਨ ਦੇ ਲਈ ਸੰਘਰਸ਼ ਕਰਨ ਵਾਲੇ ਸਾਰੀ ਉਮਰ ਆਪਣੀ ਸੰਘਰਸ਼ ਲਈ ਖੇ ਲਾਉਣ ਵਾਲੇ ਦਲ ਖਾਲਸਾ ਦੇ ਸਰਪ੍ਰਸਤ ਸਰਦਾਰ ਗਜਿੰਦਰ ਸਿੰਘ ਅਤੇ ਕੈਨੇਡਾ ਦੀ ਧਰਤੀ ਦੇ ਉੱਤੇ ਭਾਰਤੀ ਖੁਫੀਆ ਏਜੰਸੀਆਂ ਵੱਲੋਂ ਸ਼ਹੀਦ ਕੀਤੇ ਗਏ ਪਾਈ ਹਰਦੀਪ ਸਿੰਘ ਨੇਜਰ ਨੂੰ ਯਾਦ ਕਰਦਾ ਆ। ਸ਼੍ਰੀ ਅਕਨਤਪੜ ਸਾਹਿਬ ਦੇ ਭੋਗ ਪਏ ਨੇ। ਇਸ ਸਮਾਗਮ ਦੇ ਵਿੱਚ ਇਸ ਭੋਗ ਦੇ ਵਿੱਚ ਧਾਰਮਿਕ ਅਤੇ ਪੰਥਕ, ਰਾਜਨੀਤਿਕ, ਸਖਸ਼ੀਤਾਨਿਸ਼, ਮੂਲਯਤ ਇਤਿਹਾਸੀ ਸਾਰਿਆਂ ਦਾ ਧੰਨਵਾਦ ਕਰਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਨ, ਨਾਲ ਖਾਲਸਾ ਦੀ ਸੇਵਾ ਵਿੱਚ ਮੁੱਜੀ ਟੀਮ ਪਾਇ ਨਰਿੰਦਰ ਸਿੰਘ ਜੀ ਚੋੜਾ ਭਾਈ ਦਲਜੀਤ ਸਿੰਘ ਪਟੋੜਾ ਦੇ ਟੀਮ ਸਾਰੇ ਸਾਰੇ ਪਹੁੰਚੇ ਸਾਰੇ ਬਾਕੀ ਜਿੰਨੇ ਸੰਗਤ ਪਹੁੰਚੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਉੱਥੇ ਵਿਸ਼ੇਸ਼ ਤੌਰ ਦੇ ਉੱਤੇ ਭਾਈ ਕਜਿੰਦਰ ਸਿੰਘ ਉਹਨਾਂ ਦੇ ਪਰਿਵਾਰਕ ਮੈਂਬਰ ਇੱਧਰ ਖੜੇ ਨੇ ਉਹਨਾਂ ਦੇ ਭਰਾਤਾ ਜੀ ਉਹਨਾਂ ਦੇ ਭੈਣ ਜੀ ਭਾਈ ਚਟਾਣਾ ਜੀ ਦੇ ਭੈਣ ਜੀ ਉਹ ਵੀ ਇਹ ਪਹੁੰਚੇ ਸੀ ਭਾਈ ਰਾਜੂ ਸ਼ਹੀਦ ਭਾਈ ਰਾਜੂ ਦੇ ਉਹਨਾਂ ਦੇ ਮਾਤਾ ਜੀ ਪਹੁੰਚੇ ਸੋ ਬਾਕੀ ਜਿੰਨੇ ਸੰਗਤਾਂ ਪਹੁੰਚਿਆ ਉਹਨਾਂ ਸਾਰਿਆਂ ਨੂੰ ਅਸੀਂ ਧੰਨਵਾਦ ਕਰਦੇ ਆ ਜਿੱਥੇ ਪੰਥਕ ਔਰ ਖਾਲਸਤਾਨ ਦੇ ਮੰੰਜਲ ਤੇ ਪਾਂਦੀ ਜਥੇਬੰਦੀਆਂ ਦੇ ਨੁਮਾਇंदे ਪਹੁੰਚੇ ਨੇ ਉੱਥੇ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਵੇਖ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਪਹੁੰਚੇ ਭਾਈ ਹਰਦੀਪ ਸਿੰਘ ਨੇਜਰ ਦੀ ਸ਼ਹਾਦਤ ਦੇ ਬਾਰੇ ਦੇ ਵਿੱਚ ਦੋ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਈਆਂ ਹੈ ਵਾਰ-ਵਾਰ ਉਹਨਾਂ ਦੇ ਉੱਤੇ ਕਮੈਂਟਸ ਕੀਤੇ ਗਏ ਮੈਂ ਉਸ ਚੀਜ਼ ਦੇ ਚ ਲੰਬੇ ਚੌੜੇ ਪ੍ਰੋਸੈਸ ਤੇ ਵਿੱਚ ਨਹੀਂ ਜਾਣਾ ਅੱਜ ਉਹਨਾਂ ਦਾ ਕੇਸ ਮਾਰਕ ਕਾਰਨੀ ਜਿਹੜੇ ਮੌਜੂਦਾ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਵੀ ਜਿਹੜੀ ਜੀ7 ਹੋਈ ਆ ਉਹਦੇ ਵਿੱਚ ਜਦੋਂ ਭਾਈ ਹਰਦੀਪ ਸਿੰਘ ਨੇਚਰ ਦਾ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਤੇ ਉਹਨਾਂ ਵੀ ਬੜੇ ਠਰਮੇਦਨ ਵਾਲੀ ਗੱਲ ਕਹੀ ਆ ਕਿ ਇਹ ਮੈਟਰ ਸਾਡੀ ਜੁਡੀਸ਼ਰੀ ਦੇ ਕੋਲ ਆ ਔਰ ਮੈਂ ਉਹਦੇ ਉੱਤੇ ਬਹੁਤਾ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਸੋ ਬੇਸ਼ੱਕ ਉਹਨਾਂ ਦੀ ਸ਼ਹਾਦਤ ਨੂੰ 2 ਸਾਲ ਪੂਰੇ ਹੋ ਗਏ ਨੇ ਪਰ 2 ਸਾਲ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੇ ਖਾਲਸਾਣ ਦੇ ਸੰਘਰਸ਼ ਨੂੰ ਪੰਜਾਬ ਇਹ ਪ੍ਰਦੇਸ਼ਾਂ ਦੇ ਵਿੱਚ ਵਸਦੇ ਸਿੱਖ ਡਾਇਸਪੋਰਾ ਤੋਂ ਚੁੱਕ ਕੇ ਇੰਟਰਨੈਸ਼ਨਲ ਪੱਧਰ ਤੇ ਉੱਤੇ ਜਿਹੜੀਆਂ ਦੁਨੀਆ ਦੀਆਂ ਆਪਣੀਆਂ ਤਾਕਤਾਂ ਖਵਾਉਂਦੀਆਂ ਸੀ ਉਹਨਾਂ ਦੇ ਟੇਬਲਾਂ ਦੇ ਉੱਤੇ ਉਹਨਾਂ ਦੀਆਂ ਜ਼ੁਬਾਨਾਂ ਦੇ ਉੱਤੇ ਕਾਲਿਸਤਾਨ ਦਾ ਨਾਮ ਸੰਘਰਸ਼ ਜਿਹੜਾ ਆ ਉਹ ਪਛਾ ਦਤਾ ਹੈ ਸੋ ਸ਼ਹੀਦਾਂ ਦਾ ਖੂਨ ਰੰਗ ਜਿਹੜਾ ਉਹ ਵਖਾਲਦਾ ਹੈ ਸੋ ਅਸੀਂ ਉਹ ਪ੍ਰਤੱਖ ਵੇਖਿਆ ਹੈ ਦੂਸਰੀ ਬੇਨਤੀ ਇੱਥੇ ਬਾਕੀ ਲੀਡਰ ਸਾਹਿਬਾਨਾਂ ਨੇ ਵੀ ਤੁਹਾਡੇ ਨਾਲ ਸੰਬੋਧਨ ਹੋਣਾ ਮਾਨ ਸਾਹਿਬ ਨੇ ਵੀ ਅੜਾਇਆ ਸੋ ਦੂਸਰੀ ਸੰਕੇਪ ਦੇ ਵਿੱਚ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਭਾਈ ਹਰਦੀਪ ਸਿੰਘ ਨੇ ਚਰਤੀ ਸ਼ਹਾਦਤ ਹੋਈ ਸੀ ਉਸ ਤੋਂ ਬਾਅਦ ਜਿਹੜਾ ਪਹਿਲਾ ਉਹਨਾਂ ਦਾ ਭੋਗ ਇਸੇ ਸਥਾਨ ਦੇ ਉੱਤੇ ਬਾਬਾ ਪ੍ਰਭਕਰ ਸਿੰਘ ਜੀ ਸ਼ਹੀਦ ਦੇ ਕੇ ਪਾਇਆ ਗਿਆ ਸੀ ਸੌਰੀ ਉਹਨਾਂ ਦਾ ਜਿਹੜਾ ਭੋਗ ਹੈ ਉਹ ਗੁਰਦਾਰਾ ਸੰਤੋਖ ਸਰਸਾ ਪਾਇਆ ਗਿਆ ਸੀ ਪਰ ਭਾਈ ਗਜਿੰਦਰ ਸਿੰਘ ਉਹਨਾਂ ਦਾ ਜਿਹੜਾ ਭੋਗ ਸੀਗਾ ਪਿਛਲੇ ਸਾਲ ਉਹ ਇਸੇ ਸਥਾਨ ਦੇ ਉੱਤੇ ਪਾਇਆ ਗਿਆ ਸੀ ਔਰ ਇੱਥੇ ਬੋਲਦਿਆਂ ਆਂ ਉਸ ਸਮੇਂ ਦੇ ਅਕਾਲ ਤਖਤ ਸਾਹਿਬ ਦੇ ਚਤਤਾੜ ਸਾਹਿਬ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਦਿੱਤੀ ਸੀ ਕਿ ਇਹਨਾਂ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਵਿੱਚ ਲਗਾਈ ਜਾਵੇ ਇੱਕ ਸਾਲ ਪੂਰਾ ਸਮਾਂ ਬੀਤ ਚੁੱਕਿਆ ਹੈ ਔਰ ਇੱਕ ਸਾਲ ਬੀਤਣ ਦੇ ਬਾਅਦ ਵੀ ਇਹਨਾਂ ਸ਼ਖਸੀਅਤਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ ਬਹੁਤ ਸਾਰੀਆਂ ਹੋਰ ਤਸਵੀਰਾਂ ਲਾਉਣ ਦਾ ਐਲਾਨ ਹੋ ਚੁੱਕਾ ਹੈ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ 1 ਸਾਲ ਦੇ ਵਿੱਚ ਪਰ ਜਿਨ੍ਹਾਂ ਨੇ ਕੌਮ ਦੇ ਲਈ ਸੰਘਰਸ਼ ਕੀਤਾ ਜਿਨ੍ਹਾਂ ਨੇ ਕੌਮ ਦੇ ਹੱਕਾਂ ਲਈ ਸੰਘਰਸ਼ ਕੀਤਾ ਔਰ ਜਿਨ੍ਹਾਂ ਨੇ ਜਾਨਾਂ ਵਾਰੀਆਂ ਨੇ ਉਹਨਾਂ ਨੂੰ ਅੱਜ ਵੀ ਜਾਣੇ ਅਣਜਾਣ ਪਾਈਕ ਜਿੰਦਰ ਸਿੰਘ ਦੇ ਵਿਛੋੜੇ ਤੋਂ 1 ਸਾਲ ਬਾਅਦ ਅਤੇ ਪਾਈ ਹਰਦੀਪ ਸਿੰਘ ਦੀ ਦੂਸਰੇ ਸ਼ਹੀਦੀ ਸਮਾਗਮ ਤੇ ਉੱਤੇ ਅਸੀਂ ਫੇਰ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਯਾਦ ਦਿਵਾਉਣਾ ਚਾਹੁੰਦੇ ਆਂ ਔਰ ਉਹਨਾਂ ਨੂੰ ਅਪੀਲ ਵੀ ਕਰਦੇ ਆਂ ਉਹਨਾਂ ਨੂੰ ਬੇਨਤੀ ਵੀ ਕਰਦੇ ਆਂ ਕਿ ਇਹਨਾਂ ਸ਼ਖਸੀਅਤਾਂ ਦੀ ਤਸਵੀਰ ਕੇਂਦਰੀ ਸੇਕ ਅਜਾਇਬ ਘਰ ਦੇ ਵਿੱਚ ਸ਼ਿਸ਼ੋਭਤ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਸੰਘਰਸ਼ ਪਰ ਜਿਹੜਾ ਜੀਵਨ ਹੈ ਸੰਘਰਸ਼ ਵਿੱਚ ਜੀਵਨ ਉਹਨੂੰ ਸੱਚੀ ਸ਼ਰਧਾ ਅਜਲੀ ਦਿੱਤੀ ਜਾ ਸਕੇ ਔਰ ਭਾਈ ਹਰਦੀਪ ਸਿੰਘ ਨਿਚਰ ਤੇ ਰਾਹੀ ਪੂਰੀ ਦੁਨੀਆ ਨੂੰ ਇਹ ਸੁਨੇਹਾ ਦਿੱਤਾ ਜਾ ਸਕੇ ਖਾਸ ਤੌਰ ਤੇ ਇੰਡੀਆ ਨੂੰ ਕਿ ਜਿਨ੍ਹਾਂ ਨੂੰ ਤੁਸੀਂ ਐਲੀਮੀਨੇਟ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ ਕेंद्रीय ਸੇਕਾ ਅਜਾਇਬ ਕਰਦੇ ਵਿੱਚ ਰਹਿੰਦੇ ਆਇਆ ਰਹਿੰਦੀ ਦੁਨੀਆ ਤੱਕ ਕੀ ਸੰਦੇਸ਼ ਦਿੰਦੇ ਰਹਿਣਗੇ ਸੋ ਇਹ ਫਰਜ ਸ਼੍ਰੋਮਣੀ ਕੌਰਦਾਰਾ ਪ੍ਰਬੰਧਕ ਕਮੇਟੀ ਨੂੰ ਨਿਭਾਉਣਾ ਚਾਹੀਦਾ ਸੋ ਮੈਂ ਆਪਣੇ ਕਾਲ ਨੂੰ ਇੱਥੇ ਵਿਸ਼ਰਾਮ ਦਿੰਦਾ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸਰਦਾਰ ਸਿਮਰਜੀਤ ਸਿੰਘ ਮਾਨ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਪ੍ਰਸੰਨ ਸੰਬੋਧਨ ਕਰ ਇਹ ਸਭ ਮਾਨਸਾ ਪਹਿਲਾ ਸੰਬੋਧਨ ਕਰਦੇ ਇੱਕ ਸਾਲ ਕੀ ਜਾਂ ਤੇ ਬਾਪੂ ਜੀ ਦੀ ਸ਼ੌਕੀ ਮਿਕਰਾ ਨਹੀਂ ਲੱਗੀ ਕਿ ਉਹ ਇੱਕਾਂ ਨੂੰ ਸਿਖੇ ਮਾਸੀ ਜਦ ਵੀ ਜੇਹਦਾ ਸਾਹਿਬ ਨੇ ਕਹੇ ਲੱਭਾ ਉਹੀ ਗੈਰਬਤਨੀ ਬਾਕੀ ਕਰਨੇ ਪੈਕਟ ਇਹ ਜਵਾਬ ਇਹ ਜਵਾਬ ਉਹ ਇਹ ਕਹਿ ਰਹੇ ਆ ਕਿ ਇਹ ਜਵਾਬ ਸ਼ਰੋਮ ਨੇ ਕਮੇਟੀ ਦੇ ਕੋਲੋਂ ਲੈਣ ਵਾਲਾ ਬਾਈ ਹਰਦੀਪ ਸਿੰਘ ਨਿੱਜਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਦੇ ਵਿੱਚ ਸਿੰਘ ਸਾਹਿਬਾਨ ਨੇ ਤਾਬਿਆਂ 'ਚ ਬੈਠ ਕੇ ਸ਼ਹੀਦ ਦਾ ਦਰਜਾ ਦਿੱਤਾ ਆਇਆ ਸੋ ਇੱਕ ਉਹ ਜੇ ਮੰਨਦੇ ਨੇ ਨਹੀਂ ਮੰਨਦੇ ਇਹ ਸਵਾਲ ਉਹਨਾਂ ਦਾ ਬੰਦਾ ਹੈ ਸਾਡੇ ਹਰਦੀਪ ਸਿੰਘ ਨਿੱਜਰ ਸਭ ਤੋਂ ਵੱਡੀ ਗੱਲ ਹੈ ਕਿ ਕੈਨੇਡਾ ਦੀ ਪਾਰਲੀਮੈਂਟ ਨੇ ਹਰਦੀਪ ਸਿੰਘ ਨਿੱਜਰ ਨੂੰ ਟ੍ਰਿਬਿਊਟ ਦਿੱਤੇ ਨੇ ਉਹਨਾਂ ਨੇ 2 ਮਿੰਟ ਸਾਇਲੈਂਸ ਰੱਖ ਕੇ ਸਰਦਾਰ ਹਰਦੀਪ ਸਿੰਘ ਨੱਜਰ ਨੂੰ ਟ੍ਰਿਬਿਊਟ ਦਿੱਤੇ ਸੀਗੇ ਸ਼ਰਧਾਂਜਲੀ ਦਿੱਤੀ ਸੀ। ਇਹ ਕੈਨੇਡਾ ਦੀ ਸਰਕਾਰ ਉਹਨਾਂ ਦੀ ਪਾਰਲੀਮੈਂਟ ਉਹਨੂੰ ਸਿਰ ਸ਼ਰਧਾਂਜਲੀ ਦੇ ਸਕਦੀ ਹੈ, ਟ੍ਰਿਬਿਊਟ ਦੇ ਸਕਦੀ ਹੈ। ਤੇ ਅਸੀਂ ਇਹ ਤਵੱਫੋ ਸਿੱਖ ਪਾਰਲੀਮੈਂਟ ਅਖਬਾਰ ਵਾਲੀ ਸ਼੍ਰੋਮਣੀ ਕੁੱੜਪੁਰਾ ਪ੍ਰਬੰਧਕ ਕਮੇਟੀ ਕੋਲੋਂ ਵੀ ਕਰ ਦਿਆ ਕਿ ਇਹਨਾਂ ਦੇ ਵੀ ਜਨਰਲ ਹਾਊਸ ਦੇ ਵਿੱਚ ਉਹਨਾਂ ਟ੍ਰਿਬਿਊਟ ਸ਼ਰਧਾਂਜਲੀ ਦਿੱਤੀ ਜਾਵੇ। ਸਰ ਇੱਕ ਕੱਲ ਮਾਸਾ ਪਹਿਲਾਂ ਕਰਾਂਗੇ। ਫਿਰ ਸਵਾਲ ਬਾਅਦ ਚਲਾਵਾਂਗੇ। ਸਰਸੋਤ ਦੇ ਕੋਲ ਮਨਸਤ ਕਰ ਗਿਆ ਅਧਿਆંતਰੂ ਸਾਹਿਬ ਬਹੁਤ ਬੜੀ ਜਨਤਾਵੰਦ ਨੇ ਬੜਾ ਸਿੱਟਰ ਸਪੀਕਾ ਬੰਦੀ ਸਿੰਘਾਂ ਨੂੰ ਛਡਾਉਣ ਲਈ ਕਿ ਕੋਈ ਵੀ ਸਰਕਾਰ ਹੁੰਦੀ ਹੈ ਉਹ ਵਾਦਾ ਕਰ ਲੈਂਦੀ ਹੈ ਲੇਕਿਨ ਉਸ ਬਾਅਦ ਕਹਿੰਦੀ ਜਿਦਾ ਕੇਜੂਲ ਸਾਹਿਬ ਨੇ ਕਹਿ ਪੁਰਾਣੀ ਸਰਕਾਰ ਆਏਗੀ ਸਭ ਤੋਂ ਪਹਿਲਾਂ ਬੰਦੀ ਸਿੱਖਾਂ ਨੂੰ ਛਾੜ ਰਾਇਆ ਜਾਏਗਾ ਉਹਨਾਂ ਨਾਲ ਜਦੋਂ ਪੁੱਛੀਗਾ ਉਹ ਕੈਂਡੀ ਨੇ ਵੀ ਇਹ ਸੈਂਟਰ ਦਾ ਕੰਮ ਸਾਡਾ ਕੰਮ ਕਿਤੇ ਪੈਣ ਤੋਂ ਸਿੱਖਾਂ ਦੇ ਕੋਲ ਕੋਈ ਸਿਆਸੀ ਸਾਥ ਨਹੀਂ ਗਏ ਵਿਦੇਸ਼ੀ ਭਾਵਨਾ ਦੇ ਵਿੱਚ ਸਾਡੀ ਗੁਰ ਕਾ ਨਹੀਂ ਸੁਣਦਾ ਗ੍ਰਹਿ ਭਾਵ ਦੇ ਵਿੱਚ ਕੋਈ ਨਹੀਂ ਸੁਣਦਾ ਬ੍ਰਿਜ ਦੇ ਵਿੱਚ ਕੋਈ ਨਹੀਂ ਸਾਡੀ ਇਹ ਸ਼ਰੂਰੀਅਤ ਜਿਹੜੀ ਮੋਦੀ ਸਾਹਿਬ ਦੀ ਸਿਕਿਉਰਿਟੀ ਕਮੇਟੀ ਹੈ ਜਿਹੜੀ ਜਨਗਤ ਆਲਾਨ ਕਰਦੀ ਹੈ ਉਹ ਦੇ ਬ੍ਰਿਜ ਕਿੰసే ਵੀ ਸਿਕਨਾਲ ਐਂਟੀ ਆਗਿਆ ਸਜਾਓ ਤੇ ਹਿੰਦੂ ਤੇ ਕੁਸਮਾਨ ਨੇ ਆਪ ਉਸ ਦੇ ਵਿੱਚ ਜੰਗ ਖੜਾ ਕਰਤਾ ਤੇ ਪੰਜਾਬ ਦੇ ਵਿੱਚ ਸਾਡੇ ਤੇ ਇੰਨਾ ਜ਼ੁਲਮ ਹੋ ਰਿਹਾ ਹੈ ਕਿ ਭਾਈ ਗੁਜਰਤ ਦੇ ਪਾਕਿਸਤਾਨ ਦੇ ਵਿੱਚ ਜਾ ਕੇ ਰਹੇ ਹੈ। ਉਹ ਦਿੱਟਸ ਆਪ ਕੈਂਡੀਡੇਟ ਦੇ ਵਿੱਚ ਕੂਚ ਕੀਤੀ ਹੈ। ਉਹ ਬੇਰਾ ਮਤਲਬ ਹੈ ਕਿ ਸਿੱਖ ਹੁਣ ਇੱਕ ਨਾਮੇ ਭਰੇ ਹੈ ਅਸੀਂ ਗੰਗਾਦਾਨ ਇਸ਼ਨਾਨ ਕਰਕੇ ਆਉਂਦੇ ਹੈ ਤੇ ਹੁਣ ਪਤਾ ਨਹੀਂ ਅਸੀਂ ਉਹ ਪਹਾੜ ਦੇ ਤੀਰਥ ਦੇ ਉੱਤੇ ਗਏ ਹੈ ਕਿੱ데 ਗਏ ਉਹ ਬੇਰਾ ਫ੍ਰੈਂਟਮ ਆਬ ਹੈ ਕਿ ਦੇਖੋ ਸਿੱਖ ਲੀਡਰਸ਼ਿਪ ਹੈ ਉਹ ਸਿੱਖਾਂ ਦੀ ਸੋਵਰੈਂਟੀ ਵਾਟਛੈਤ ਕੰਟੀ ਕਰਦੀ ਪੰਜਾਬ ਦੀ ਕੰਟੀ ਦੀ ਕੰਟੀ ਬਾਰਡਰ ਖੋਲਣ ਦੀ ਕੰਟੀ ਕੋਈ ਵੀ ਜਿਹੜੇ ਸਿੱਖਾਂ ਦੇ ਕੰਮ ਹੈਗੇ ਆ ਜਿੱਤੀ ਸਾਡਾ ਕੋਲ ਸਿੱਖ ਕੈਨੇਡਾ ਦੇ ਵਿੱਚ ਬੈਠੇ ਆ ਉਹਨਾਂ ਦੀ ਕੋਈ ਗੱਲ ਨਹੀਂ ਕੀਤੀ ਹੈਗੀ ਸੁਪੇਰਾ ਬਦਲ ਬੈੱਕ ਦੇਡੇ ਬੋਖ ਆਪਾਂ ਹੈਗੇ ਆ ਇੰਨਾ ਤਾਂ ਵੀ ਫਸੂਰ ਹੈ ਕਿ ਇਹ ਫੁਰਮਤੇ ਹੋ ਐ ਜਿਵੇਂ ਦੇ